ਸਿਖਰ ਦੀ ਪ੍ਰੀਤ ਗੁਰੂ ਰਵਿਦਾਸ ਮਹਾਰਾਜ ਜੀ ਦੀ। ਜੋ ਤੁਮ ਗਿਰਵਰ ਤਉ ਹਮ ਮੋਰਾ, ਜੋ ਤੁਮ ਚੰਦ ਤਉ ਹਮ ਭਏ ਹੈ ਚਕੋਰਾ। ਮਾਧਵੇ ਤੁਮ ਨਹੀਂ ਤੋਰੋ ਤੋ ਹਮ ਨਹੀਂ ਤੋਰੈ, ਤੁਮ ਸਿਉ ਤੋਰ ਕਬਨ ਸਿਉ ਜੋਰੈ। ਜੋ ਤੁਮ ਦੀਵਰਾ ਤੋ ਹਮ ਬਾਤੀ, ਜੋ ਤੁਮ ਤੀਰਥ ਤੋ ਹਮ ਜਾਤੀ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਜਹ ਜਹ ਜਾਉ ਤਹਾਂ ਤੇਰੀ ਸੇਵਾ, ਤੁਮ ਸਿਉ ਠਾਕਰ ਔਰ ਨ ਦੇਵਾ। ਤੁਮਰੇ ਭਜਨ ਕਟੇ ਜਮ ਫਾਸਾ, ਭਗਤ ਹੇਤ ਗਾਵੇ ਰਵਿਦਾਸਾ। ਸਾਡੇ ਚੋਂ ਤਾਂ ਈਰਖੇ ਨਹੀਂ ਨਿਕਲਦੀ ਉਹ ਪਿਆਰਿਓ, ਮੈਂ ਪਤਾ ਨਹੀਂ ਕੀ ਬਣ ਗਿਆ। ਤੇ ਮੈਂ ਕਈ ਵਾਰੀ ਹੈਰਾਨ ਹੁੰਨਾ ਸੰਗਤ ਜੀ, ਰਾਜੇ ਨੇ ਆਪਦਾ ਸਿਰ ਦਾ ਤਾਜ ਲਾਹ ਕੇ ਰਵਿਦਾਸ ਜੀ ਦੇ ਚਰਨਾਂ 'ਚ ਰੱਖਤਾ, ਹਾਥੀ ਦੇ ਉੱਚੇ ਹੌਜ ਵਿੱਚ ਸੁੱਚੀ ਚਾਦਰ ਵਿਛਾ ਕੇ ਉੱਪਰ ਬਿਠਾਇਆ, ਛਤਰ ਝੁਲਦਾ, ਜੈ ਜੈਕਾਰ ਹੁੰਦੀ ਆ, ਲੋਕੀ ਫੁੱਲਾਂ ਦੀ ਵਰਖਾ ਕਰਦੇ ਆ, ਤੇ ਬੰਦਗੀ ਕਰਨ ਵਾਲੇ ਨੀਵੀਂ ਪੈ ਕੇ ਕਹਿੰਦੇ ਨੇ, ਐਸੀ ਲਾਲ ਤੁਧ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆਂ ਮੇਰਾ ਮਾਥੈ ਛਤਰ।